ਤਾਂ ਇਹ ਜਾਣਕਾਰੀ ਜੁੜੀ ਹੈ ਜੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨਾਲ। ਅੱਜ ਉਹ ਮਾਨਸਾ ਐਸਐਸਪੀ ਦਫ਼ਤਰ ਦੇ ਬਾਹਰ ਧਰਨੇ ਤੇ ਬੈਠ ਗਏ, ਜਿੱਥੇ ਪ੍ਰੈਸ ਵੀ ਆ ਜਾਂਦੀ ਹੈ, ਜਿੱਥੇ ਉਹ ਜਾਣਕਾਰੀ ਦਿੰਦੇ ਹੈ ਕਿ ਉਹਨਾਂ ਦੇ ਪੁੱਤ ਦੀ ਮਿਹਨਤ ਦੀ ਕਮਾਈ ਉਹਨਾਂ ਦੇ ਹੱਥਾਂ ਤੱਕ ਨਹੀਂ ਪਹੁੰਚੀ। ਸਿੱਧੂ ਮੂਸੇਵਾਲੇ ਦੀਆਂ ਦੋ ਕੰਪਨੀਆਂ ਸੀ ਜੋ ਉਹਨਾਂ ਦੇ ਮਾਤਾ ਪਿਤਾ ਦੇ ਨਾਮ ਤੇ ਨੇ, ਤੇ ਜੋ ਉਹਨਾਂ ਦੇ ਮੈਨੇਜਰ ਸੀ ਉਹਨਾਂ ਨੇ ਇਲਜ਼ਾਮ ਲਗਾਏ ਹੈ, ਜਿਹਦੇ ਵਿੱਚ ਬੰਟੀ ਬੈਂਸ ਤੱਕ ਦਾ ਨਾਮ ਵੀ ਆਉਂਦਾ ਹੈ ਤੇ ਦੋ ਹੋਰ ਵਿਅਕਤੀ ਨੇ। ਇਸ ਤੋਂ ਅੱਗੇ ਸਿੱਧੂ ਮੂਸੇਵਾਲੇ ਦੇ ਪਿਤਾ ਦੱਸਦੇ ਹੈ ਕਿ ਉਹਨਾਂ ਨੇ ਜੋ ਕਾਗਜ਼ਾਤ, ਜੋ ਵੀ ਕੁਝ ਇਸ ਕੇਸ ਸੰਬੰਧ ਵਿੱਚ ਹੈਗਾ ਸੀ, ਉਹ ਪੁਲਿਸ ਨੂੰ ਫਾਈਲ ਦੇ ਵਿੱਚ ਲਿਆ ਕੇ ਦੇਤਾ, ਪਰ ਗੱਲ ਇੱਥੇ ਹੈ ਕਿ ਇਹ ਫਾਈਲ ਖੁੱਲ੍ਹ ਨਹੀਂ ਰਹੀ। ਛੇ ਮਹੀਨਿਆਂ ਦਾ ਸਮਾਂ ਹੋ ਗਿਆ ਤੇ ਉਹ ਦਫ਼ਤਰਾਂ ਦੀਆਂ ਪੌੜੀਆਂ ਚੜ੍ਹਦਾ ਚੜ੍ਹਦਾ ਥੱਕ ਚੁੱਕਿਆ ਤੇ ਅੱਜ ਉਹ ਜਿਸ ਕਰਕੇ ਇਸ ਦਫ਼ਤਰ ਦੇ ਅੱਗੇ ਧਰਨੇ ਤੇ ਬੈਠ ਗਏ। ਇਸ ਦੌਰਾਨ ਉਹਨਾਂ ਨੇ ਕਾਫੀ ਖੁਲਾਸੇ ਹੈ ਜਿਹੜੇ ਕੀਤੇ ਹੈ, ਮਾਨਸਾ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕੇ ਹੈ, ਉਹਨਾਂ ਨੂੰ ਫੇਲ ਪ੍ਰਸ਼ਾਸਨ ਤੱਕ ਕਹਿ ਦਿੱਤਾ ਹੈ ਕਿ ਇਹ ਪੁਲਿਸ ਹੈ ਜਿਹੜੀ ਉਹ ਨਾਕਾਮ ਹੈ, ਅਸੀਂ ਇਹਨਾਂ ਨੂੰ ਪੈਸੇ ਕਿੱਥੋਂ ਖਵਾ ਦਈਏ, ਸਾਡੇ ਕੋਲੇ ਪੰਜੀ ਨਹੀਂ। ਕਾਫੀ ਕੁਝ ਉਹਨਾਂ ਨੇ ਮੀਡੀਆ ਸਾਹਮਣੇ ਇਹ ਗੱਲਾਂ ਰੱਖੀਆਂ ਨੇ। ਇਸ ਤੋਂ ਇਲਾਵਾ ਬੁੱਕ ਵਾਲੇ ਕੇਸ ਦੇ ਵਿੱਚ ਵੀ ਸਿੱਧੂ ਦੀ ਮਾਤਾ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਸਾਡੀ ਬਿਨਾਂ ਮਨਜ਼ੂਰੀ ਤੇ ਸਾਡੇ ਪੁੱਤ ਦੀ ਜੀਵਨੀ ਤੇ ਕਿਤਾਬ ਲਿਖ ਦਿੱਤੀ ਜਾਂਦੀ ਹੈ, ਉਸ ਕੇਸ ਦਾ ਵੀ ਕੁਝ ਨਹੀਂ ਬਣਦਾ, ਜ਼ਮਾਨਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਸਾਡੇ ਪੁੱਤ ਦੀਆਂ ਜੋ ਕੰਪਨੀਆਂ ਸੀ, ਉਹਦੇ ਜ਼ਰੀਏ ਜੋ ਮਿਹਨਤ ਦੀ ਉਹਦੀ ਕਮਾਈ ਬਣਦੀ ਹੈ, ਉਹ ਸਾਨੂੰ ਨਹੀਂ ਮਿਲੀ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦੀ ਸਟੇਟਮੈਂਟ ਮਿਲੀ ਹੈ ਤੇ ਨਾ ਹੀ ਇਹ ਫਾਈਲ ਖੁੱਲ੍ਹ ਰਹੀ ਹੈ ਤੇ ਕੇਸ ਅੱਗੇ ਵਧ ਰਿਹਾ ਹੈ। ਤਾਂ ਸਿੱਧੂ ਦੇ ਮਾਤਾ ਪਿਤਾ ਵੱਲੋਂ ਇੱਥੋਂ ਤੱਕ ਵੀ ਕਹਿ ਦਿੱਤਾ ਹੈ, ਜੇ ਕੋਈ ਫਾਈਲ ਦੇ ਵਿੱਚ ਕਮੀ ਹੈ ਸਾਨੂੰ ਉਹ ਦੱਸ ਦੇਣ, ਜੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਸਾਡੀ ਫਾਈਲ ਵਾਪਸ ਦੇ ਦੇਣ, ਪਰ ਸਾਨੂੰ ਖੱਜਲ ਖਵਾਰ ਕਿਉਂ ਕੀਤਾ ਜਾ ਰਿਹਾ ਹੈ? ਅਸੀਂ ਹੁਣ ਇੱਥੇ ਬੈਠਾਂਗੇ, ਲੰਬਾ ਸਮਾਂ ਬੈਠਾਂਗੇ, ਹੋਰ ਸਾਡੇ ਹੱਥ ਵੱਸ ਕੁਝ ਹੈ ਨਹੀਂ। ਇਸ ਤੋਂ ਇਲਾਵਾ ਸਿੱਧੂ ਦੀ ਮਾਤਾ ਨੇ ਇਹ ਵੀ ਕਹਿਤਾ ਕਿ ਸਾਡਾ ਪੁੱਤ ਸਾਨੂੰ ਰਾਜੇ ਬਣਾ ਕੇ ਗਿਆ ਤੇ ਸਿਸਟਮ ਨੇ ਸਾਨੂੰ ਭਿਖਾਰੀ ਬਣਾਤਾ।